ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵਿੜੰਗ ਤੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਜਗਮੀਤ ਦੇ ਘਰੋਂ। ਵਪਾਰ ਦਾ ਕੰਮ ਆ ਦੋਸਤੋ, ਰੂਟੀਨ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੁੰਦੇ। ਅੱਜ ਫੇਰ ਦੋਸਤੋ ਬਾਈ ਕੋਲੇ ਦੋ ਨਗ ਵਿਕਾਊ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਠੀਕ ਠਾਕ।
ਠੀਕ ਆ। ਇੱਕ ਆ ਜੀ ਬਾਈ ਜਗਮੀਤ, ਆਪਣਾ ਨੰਬਰ ਦੱਸ ਦੀ।
ਮੇਰਾ ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌਂ ਜੀ।
ਠੀਕ ਆ। ਅੱਜ ਦੋ ਨਗ ਆ ਬਾਈ?
ਦੋ ਨਗ ਹੈ ਜੀ।
ਠੀਕ ਆ। ਜਰਸੀ ਦੀ ਗੱਲ ਕਰ ਲਈਏ ਬਾਈ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਕਾਫੀ ਜਰਸੀ ਹੈ ਜੀ, ਮੰਨ ਲਓ ਇਹਨੇ ਦੂਜਾ ਸੂਆ ਸੂਣਾ ਹੁਣ ਜੀ।
ਦੂਜਾ ਸੂਆ ਸੂਣਾ।
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਜੀ ਹੈਗੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਹੁਣ।
ਬਾਰਾਂ ਨੂੰ, ਅੱਜ ਪੰਜ ਤਰੀਕ ਹੋ ਗਈ।
ਪੰਜ ਸੱਤ ਦਿਨ ਪਏ ਜੀ।
ਠੀਕ ਆ, ਸੱਤ ਦਿਨ ਪਏ ਆ।
ਹਾਂਜੀ।
ਤੇ ਪਹਿਲੇ ਸੂਏ ਦਾ ਕੀ ਦੁੱਧ ਰਿਕਾਰਡ ਦੱਸਿਆ?
ਸਤਾਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ।
ਪਹਿਲੇ ਸੂਏ ਸਤਾਰਾਂ ਲੀਟਰ। ਠੀਕ ਆ।
ਸੀਲ ਠੰਡੀ ਬਹੁਤ ਹੈ ਜੀ, ਵਧੀਆ ਰਾਣੀ ਕਾ।
ਲਓ ਬਈ, ਬਾਕੀ ਦੋਸਤੋ ਕ੍ਰਾਸ ਅੰਗ ਦੇ ਵਿੱਚ ਆ, ਕਾਫੀ ਕਲਰ ਦਾ, ਠੰਡੀ ਸੀਲ ਆ ਦੋਸਤੋ, ਵੇਖ ਸਕਦੇ ਆ ਬਾਈ ਹੱਥ ਮਾਰ ਰਿਹਾ ਥਣਾਂ ਤੇ।
ਸੀਲ ਠੰਡੀ ਬਹੁਤ ਆ ਵੇਖੋ। ਨਾੜ ਨੂੜ ਵੇਖੋ ਕਿੱਡੀ ਮੋਟੀ ਆ, ਮੱਝ ਜਿੰਨੀ ਮੋਟੀ ਨਾੜ ਆ।
ਬਾਕੀ ਬਹੁਤ ਸੋਹਣਾ ਥਣ ਲੱਗਿਆ ਦੋਸਤੋ। ਬਾਕੀ ਦੋਸਤੋ ਥਣਾਂ ਦਾ ਸਾਈਜ਼ ਗਿਆ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਦੋਸਤੋ, ਚਾਰੇ ਥਣਾਂ ਦਾ ਸੇਮ ਸਾਈਜ਼ ਆ ਤੇ ਮਿਲਕ ਵੇਨ ਵੀ ਦੋਸਤੋ ਚੰਗੀ ਆ, ਦੇਖ ਸਕਦੇ ਆ। ਮਗਰਲੇ ਪਾਸੇ ਵੀ ਹਵਾਨਾ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਹੋਇਆ।
ਕੋਈ ਫੋਰ
ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ।
ਦੋਨੇ ਪਾਸੇ ਨਾੜਾਂ ਵੇਖੋ, ਮੱਝ ਵਰਗੀ ਨਾੜ ਆ।
ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਆ, ਉਹ ਕੋਈ ਚੱਕਰ ਵਾਲੀ ਨਹੀਂ, ਵੈਸੇ ਠੰਡੀ ਸੀਲ ਆ। ਇੱਕ ਮਿੰਟ ਰੋਕ ਲਈ ਬਾਈ। ਦੇਖ ਸਕਦੇ ਆ ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ। ਮਿਲਕ ਵੇਨ ਦੋਸਤੋ ਇਧਰਲੇ ਪਾਸੇ ਬਹੁਤ ਚੰਗੀ ਆ, ਥਣ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ ਤੇ ਮੀਡੀਅਮ ਕੱਦ ਦੇ ਵਿੱਚ ਆ ਦੋਸਤੋ, ਪੰਜਾਬ ਵਾਲੀ ਜਰਸੀ ਕ੍ਰਾਸ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ ਨਿਕਾਲੇ। ਲਓ ਵੀ ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਲਾ ਲੈਣੀ ਆ। ਸੱਤ ਦਿਨ ਸੂਣ ਦੇ ਵਿੱਚ ਬਾਕੀ ਆ ਦੋਸਤੋ, ਹਫਤਾ ਇੱਕ। ਤੇ ਪਹਿਲੇ ਸੂਏ ਪੰਦਰਾਂ ਲੀਟਰ ਬਾਈਆਂ ਦਾ ਦੁੱਧ ਚੋਇਆ ਮਾਲਕਾਂ ਨੇ ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਥਣ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ ਤੇ ਸੋਹਣਾ ਦੁੱਧ ਪਿਆਊਗੀ ਦੋਸਤੋ, ਕਿਉਂਕਿ ਗਰਮੀ ਵੀ ਇਹ ਵੈੜਾਂ ਘੱਟ ਮਨਾਉਂਦੀਆਂ, ਕਿਉਂ ਕ੍ਰੋਸ ਅੰਗ ਦੇ ਵਿੱਚ ਹੈਗੀ ਆ। ਵੇਲ ਵੂਲ ਚੰਗੀ ਆ, ਕੱਦ ਮੀਡੀਅਮ। ਰੂਟੀਨ ਦੇ ਵਿੱਚ ਹੀ ਦੋਸਤੋ ਬਾਈ ਕੋਲੇ ਪਸ਼ੂ ਹੁੰਦੇ ਆ। ਤੇ ਇਹਦਾ ਮੁੱਲ ਆ ਜਿਹੜਾ ਆਪਾਂ ਬਾਈ ਤੋਂ ਪੁੱਛ ਦਿੰਦੇ ਆ। ਬਾਈ ਜਗਮੀਤ, ਜਾਇਜ਼ ਜਿਹਾ ਹੀ ਮੁੱਲ ਦੱਸ ਦੀ, ਲੈਣ ਦੇਣ ਜੇ ਵਾਲਾ ਹੀ।
ਮੁੱਲ ਜੀ ਅੱਸੀ ਕਰਾ ਲਓ, ਪਝੱਤਰ ਕਰਾ ਲਓ, ਬਹੱਤਰ ਹਜ਼ਾਰ ਦੀ ਵੈੜ ਦੇਣ ਦੇ।
ਬਹੱਤਰ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਬਹੱਤਰ ਹਜ਼ਾਰ ਚ ਵੀ ਥੋੜਾ ਬਹੁਤਾ ਮਾਨਤਾਨ ਕਰਦੇ।
ਮਾਨਤਾਨ ਹੋ ਜਾਊਗਾ ਜੀ।
ਲਓ ਜੀ, ਬਹੱਤਰ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ।
ਬਾਕੀ ਸੀਲ ਠੰਡੀ ਵੀ ਬਹੁਤ ਹੈ ਜੀ, ਭਾਵੇਂ ਜਵਾਕ ਬਹਿ ਜਾਵੇ ਥੱਲੇ, ਉਹ ਨਹੀਂ ਕੋਈ ਗੱਲ ਹੈਗੀ।
ਠੀਕ ਆ, ਲਓ ਬਈ, ਬਾਈ ਇਹਨਾਂ ਸੀਲ ਠੰਡੀ ਬਹੁਤ ਆ, ਭਾਵੇਂ ਜਵਾਕ ਚ ਹੋਈ ਜਾਵੇ ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਦੋਸਤੋ ਗੈਪ ਸਾਈਜ਼ ਵੀ ਥਣਾ ਦਾ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ।
ਬਹੁਤ ਸੋਹਣਾ ਇਹਦਾ, ਨਾੜਾਂ ਨੂੜਾਂ ਹਵਾਨੇ ਦੇ ਬਹੁਤ ਚੰਗੀਆਂ ਲੱਗੀਆਂ ਨੇ।
ਬਾਕੀ ਸੀਲ ਸਾਊ ਵਹਿੜ ਆ ਦੋਸਤੋ, ਬਹੱਤਰ ਹਜ਼ਾਰ ਰੁਪਏ ਦਾ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਇੱਕ ਦੋਸਤੋ ਬਾਈ ਕੋਲੇ ਤਾਜੀ ਸੂਈ ਮੱਝ ਆ, ਇਹਦੇ ਬਾਰੇ ਜਾਣਕਾਰੀ ਲੈਣੇ। ਬਾਈ ਜਗਮੀਤ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ, ਅੱਜ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ।
ਪੰਜ ਦਿਨ ਹੋ ਗਏ। ਕਿੰਨਾ ਕੁ ਬੋਲਾ ਬਈ ਇਸ ਵਕਤ?
ਹਾਂਜੀ, ਬੋਲਾ ਹੁਣ ਗਿਆਰਾਂ ਕਿਲੋ ਨੈਟ ਹੈਗਾ ਜੀ ਕੰਡੇ ਵਾਲਾ।
ਗਿਆਰਾਂ ਲੀਟਰ ਚਵਾ ਦਿਆਂਗੇ।
ਚਵਾ ਦਾਂਗੇ ਜੀ, ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾਵੇ ਜੀ।
ਠੀਕ ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂਗੀ ਵੀ ਮਾਲਕ?
ਦੁੱਧ ਜੀ ਚੌਦਾਂ ਕਿਲੋ ਦਾ ਬੇਚਿੰਤ ਹੋ ਕੇ ਕੋਈ ਮਰਜ਼ੀ ਬੰਦਾ ਭਰਾ ਲੈ ਜਾਵੇ, ਬਾਕੀ ਆਪਦੀ ਸੇਵਾ ਦੇ ਸਿਰ ਤੇ ਜੀ।
ਠੀਕ ਆ ਠੀਕ ਆ, ਬੱਚਾ ਕੱਟਾ ਮਗਰ ਕੱਟਾ ਦੋਸਤੋ, ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ।
ਮਗਰ ਕੱਟਾ ਜੀ।
ਬਾਕੀ ਠੰਡੀ ਸੀਲ ਬਹੁਤ ਆ, ਦੇਖ ਸਕਦੇ ਆ।
ਥਣ ਥੁਣ ਚਵਾਈ ਵਧੀਆ, ਇੱਕ ਨੰਬਰ ਚਵਾਈ ਲੱਗੀ, ਮੁੱਠੀ ਦੀ ਥਣ ਲੱਗੇ ਜੀ।
ਥਣ ਵੀ ਦੋਸਤੋ ਸੋਹਣਾ ਲੱਗਿਆ। ਚਾਰ ਵਜੇ ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੀ, ਕਿਉਂਕਿ ਹਜੇ ਦੋ ਢਾਈ ਘੰਟਿਆਂ ਤਾਈਂ ਚਵਾਈ ਹੋਣੀ ਆ। ਥਣ ਸੋਹਣਾ ਦੋਸਤੋ, ਬਾਕੀ ਤੋਰ ਕੇ ਵਿਖਾ ਦਿੰਦੇ ਆ। ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਲੈ ਵੀ ਜਗਮੀਤ ਖੋਲ ਲਈ ਇਹਨੂੰ, ਤੋਰ ਕੇ ਵਿਖਾ ਦਈਏ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਜਾਣੀ ਆ, ਕਿਉਂਕਿ ਬਾਈਆਂ ਦਾ ਪੰਦਰਾਂ ਲੀਟਰ ਦੇ ਲਗਭਗ ਇਹਨੇ ਦੁੱਧ ਦੇ ਦੇਣਾ। ਬਾਕੀ ਸੋਹਣੀ ਆ ਦੋਸਤੋ ਬਾਡੀ ਬਣਤਰ ਦੇ ਵਿੱਚ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਸਾਫ ਸੁਥਰੀ ਹਵਾਨੇ ਦੇ ਵਿੱਚ ਆ ਦੋਸਤੋ। ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਚਵਾਈ ਵਾਲਾ ਥਣ ਆ, ਬਿਲਕੁਲ ਤਾਜ਼ੀ ਸੂਈ ਹੈ ਦੋਸਤੋ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਦਿੰਦੇ ਆ ਕੀ ਰੇਟ ਕਰਨਾ। ਇਹ ਤਾਂ ਮਗਰਲੇ ਪਾਸੋਂ ਬਹਿਣੀ ਵਾਲਾ ਪਾਸਾ ਮਾੜਾ ਉੱਚਾ ਵਿਖਾਉਂਦੀ ਹੈ, ਕੋਈ ਚੱਕਰ ਤਾਂ ਨਹੀਂ?
ਬਹਿਣੀ ਵਾਲੇ ਦਾ ਕੋਈ ਡਰ ਨਹੀਂ, ਇਹਦਾ ਪਸ਼ੂ ਬਹਿੰਦਾ ਹੀ ਇਸ ਪੱਟ ਤੇ ਹੈ ਜੀ।
ਠੀਕ ਆ,
ਹਾਂਜੀ ਹਾਂਜੀ, ਉਹ ਦੁੱਧ ਦੁੱਧ ਸਹੀ ਆ, ਵਧੀਆ।
ਦੁੱਧ ਇੱਕੋ ਜਿਹਾ ਹੀ ਆ।
ਹਾਂਜੀ ਹਾਂਜੀ।
ਤੇ ਰੇਟ ਕੀ ਕਰਦੇ ਆ ਬਾਈ ਜੀ?
ਰੇਟ ਜੀ ਇੱਕ ਤੀਹ ਦੀ ਦੇ ਦਾਂਗੇ ਜੀ।
ਇੱਕ ਤੀਹ ਦੀ ਦੇ ਦਿਆਂਗੇ, ਕੋਈ ਥੋੜਾ ਬਹੁਤਾ ਮੌਕੇ ਤੇ ਮਾਨਤਾ।
ਹਾਂਜੀ, ਮਾਨਤਾਨ ਹੋ ਜਾਊਗਾ ਜੀ ਥੋੜਾ ਮੋਟਾ ਕੋਈ।
ਠੀਕ ਹੈ, ਲਓ ਵੀ ਇੱਕ ਤੀਹ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਬਾਕੀ ਤਸੱਲੀ ਦੋਸਤੋ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਦੁੱਧ ਬਾਈਆਂ ਦਾ ਇੱਕੋ ਜਿਹਾ ਹੀ ਆ, ਬਹਿਣ ਨਾਲ ਹੀ ਉਨੀ ਇੱਕੀ ਹੋ ਜਾਂਦਾ ਬਾਈਆਂ ਦਾ।
ਮੈਂ ਆਮ ਹੀ ਮਹੀਨੇ ਚ ਰੂਟੀਨ ਤੇ ਹੋ ਜਾਂਦਾ ਜੀ।
ਤੇ ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਦੁੱਧ ਵਾਲੀ ਮੱਝ ਆ। ਜਿਹੜੇ ਭਰਾ ਨੇ ਦੋਸਤੋ ਦੋਨਾਂ ਨਾਗਾਂ ਚੋਂ ਕੋਈ ਵੀ ਨਾਗ ਖਰੀਦਣਾ ਹੋਵੇ, ਬਾਈ ਜਗਮੀਤ ਦਾ ਦੋਸਤੋ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।